ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਸਾਰੰਗ ਮਹੱਲਾ ਚੌਥਾ। ਗੋਬਿੰਦ ਚਰਨਨ ਕਉ ਬਲਿਹਾਰੀ, ਭਵ ਜਲ ਜਗਤ ਨ ਜਾਈ ਤਰਣਾ। ਜਪ ਹਰ ਹਰ ਪਾਰ ਉਤਾਰੀ। ਰਹਾਉ। ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ ਹਨ ਕਿ ਹੇ ਭਾਈ, ਪਰਮਾਤਮਾ ਦੇ ਚਰਨਾਂ ਤੋਂ ਸਦਕੇ ਜਾਣਾ ਚਾਹੀਦਾ ਹੈ, ਬਲਿਹਾਰ ਨਹੀਂ ਜਾਣਾ ਚਾਹੀਦਾ। ਹੇ ਭਾਈ, ਪਰਮਾਤਮਾ ਦਾ ਨਾਮ ਜਪਣ ਤੋਂ ਬਿਨਾਂ ਜਗਤ ਦੇ ਵਿਕਾਰਾਂ ਤੋਂ, ਸੰਸਾਰ ਸਮੁੰਦਰ ਤੋਂ ਪਾਰ ਨਹੀਂ ਲੰਘਿਆ ਜਾ ਸਕਦਾ। ਇਸ ਕਰਕੇ ਕਹਿੰਦੇ, ਹੇ ਭਾਈ, ਪਰਮਾਤਮਾ ਦਾ ਨਾਮ ਜਪਿਆ ਕਰ। ਪਰਮਾਤਮਾ ਵਿਕਾਰਾਂ ਭਰੇ ਜਗਤ ਤੋਂ ਪਾਰ ਲੰਘਾ ਦਿੰਦਾ ਹੈ। ਅੱਗੇ ਫਰਮਾਨ ਹੈ, ਹਿਰਦੈ ਪ੍ਰਤੀਤ ਬਣੀ ਪ੍ਰਭ ਕੇਰੀ, ਸੇਵਾ ਸੁਰਤ ਵਿਚਾਰੀ। ਅਨਦਿਨ ਰਾਮ ਨਾਮ ਜਪ ਹਿਰਦੈ, ਸਰਬ ਕਲਾ ਗੁਣਕਾਰੀ। ਤਾਂ ਸਤਿਗੁਰੂ ਪਾਤਸ਼ਾਹ ਫਰਮਾਨ ਕਰ ਰਹੇ ਨੇ, ਕਹਿੰਦੇ ਹੇ ਭਾਈ, ਸਾਰੀਆਂ ਤਾਕਤਾਂ ਦੇ ਮਾਲਕ, ਸਾਰੇ ਗੁਣਾਂ ਦੇ ਮਾਲਕ ਪਰਮਾਤਮਾ ਦਾ ਨਾਮ ਹਰ ਵੇਲੇ ਹਿਰਦੇ ਦੇ ਵਿੱਚ ਜਪ ਕੇ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਵਾਸਤੇ ਸ਼ਰਧਾ ਬਣ ਜਾਂਦੀ ਹੈ। ਮਨੁੱਖ ਦੀ ਸੁਰਤ ਸੇਵਾ ਭਗਤੀ ਦੇ ਵਿੱਚ ਫਿਰ ਜੁੜੀ ਰਹਿੰਦੀ ਹੈ। ਪਰਮਾਤਮਾ ਦੇ ਗੁਣ ਮਨ ਦੇ ਵਿੱਚ ਫਿਰ ਆ ਵਸਦੇ ਹਨ। ਫਿਰ ਅੱਗੇ ਫਰਮਾਨ ਹੈ, ਪ੍ਰਭ ਆਗਮ ਅਗੋਚਰ ਰਵਿਆ ਸਰਬ ਠਾਈ, ਮਨ ਤਨ ਅਲਖ ਅਪਾਰੀ।
ਗੁਰ ਕਿਰਪਾਲ ਭਏ ਤਬ ਪਾਇਆ ਹਿਰਦੈ ਅਲਖ ਲਖਾਰੀ। ਤਾਂ ਸਤਿਗੁਰੂ ਪਾਤਸ਼ਾਹ ਫਰਮਾਨ ਕਰ ਰਹੇ ਨੇ, ਕਹਿੰਦੇ ਹੇ ਭਾਈ, ਜਿਹੜਾ ਪਰਮਾਤਮਾ ਜੀਵਾਂ ਦੀ ਪਹੁੰਚ ਤੋਂ ਪਰੇ ਹੈ, ਜੀਵਾਂ ਦੇ ਗਿਆਨ ਇੰਦਰਿਆਂ ਦੀ ਪਹੁੰਚ ਤੋਂ ਪਰੇ ਹੈ, ਜਿਹੜਾ ਸਭਨੀ ਥਾਈਂ ਮੌਜੂਦ ਹੈ, ਸਭਨਾਂ ਦੇ ਮਨ ਦੇ ਵਿੱਚ, ਤਨ ਦੇ ਵਿੱਚ ਵਸ ਰਿਹਾ ਹੈ, ਅਦ੍ਰਿਸ਼ਟ ਹੈ ਤੇ ਬੇਅੰਤ ਹੈ, ਉਹ ਪਰਮਾਤਮਾ ਤਾਂ ਹੀ ਮਿਲਦਾ ਹੈ ਜਦੋਂ ਮਨੁੱਖ ਜਦੋਂ ਮਨੁੱਖ ਦੇ ਉੱਤੇ ਸਤਿਗੁਰੂ ਦੀ ਦਇਆ ਹੁੰਦੀ ਹੈ। ਸਤਿਗੁਰੂ ਜੀ ਦਇਆਵਾਨ ਹੋਣ ਤਾਂ ਮਿਲਦਾ ਉਹ ਪਰਮਾਤਮਾ ਪਰਮੇਸ਼ਰ। ਤਾਂ ਮਨੁੱਖ ਕਹਿੰਦੇ ਉਸ ਅਦ੍ਰਿਸ਼ਟ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਹੀ ਵੇਖ ਲੈਂਦਾ ਹੈ। ਅੱਗੇ ਫਰਮਾਨ ਹੈ, ਅੰਤਰ ਹਰ ਨਾਮ ਸਰਬ ਧਰਨੀ ਧਾਰ, ਸਾਕਤ ਕਉ ਦੂਰ ਭਇਆ ਅਹੰਕਾਰੀ। ਤ੍ਰਿਸ਼ਨਾ ਜਲਤ ਨ ਕਬਹੂ ਬੁਝੈ, ਜੂਐ ਬਾਜੀ ਹਾਰੀ। ਤਾਂ ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ ਨੇ, ਕਹਿੰਦੇ ਹੇ ਭਾਈ, ਧਰਨੀ ਧਰ ਮਤਲਬ ਧਰਤੀ ਦੇ ਆਸਰੇ ਪਰਮਾਤਮਾ ਦਾ ਨਾਮ ਸਭ ਜੀਵਾਂ ਦੇ ਅੰਦਰ ਮੌਜੂਦ ਹੈ, ਪਰ ਪਰਮਾਤਮਾ ਦੇ ਨਾਲੋਂ ਟੁੱਟੇ ਹੋਏ ਅਹੰਕਾਰੀ ਮਨੁੱਖਾਂ ਨੂੰ ਉਹ ਕਿਤੇ ਦੂਰ ਵਸਦਾ ਜਾਪਦਾ ਹੈ, ਅੰਦਰ ਹੀ। ਮਾਇਆ ਦੀ ਤ੍ਰਿਸ਼ਨਾ ਦੀ ਅੱਗ ਵਿੱਚ ਸੜ ਰਹੇ ਉਹ ਮਨੁੱਖ ਕਦੇ ਉਸ ਇਸ ਭੇਤ ਨੂੰ ਨਹੀਂ ਸਮਝਦੇ। ਉਹਨਾਂ ਨੇ ਮਨੁੱਖਾ ਜੀਵਨ ਦੀ ਬਾਜੀ ਹਾਰ ਦਿੱਤੀ ਹੁੰਦੀ ਹੈ। ਜਿਵੇਂ ਕਹਿੰਦੇ ਜੁਆਰੀਏ ਨੇ ਜੂਏ ਦੇ ਵਿੱਚ ਆਪਣੀ ਮਾਇਆ ਹਾਰੀ ਹੁੰਦੀ ਹੈ, ਇਸੇ ਤਰ੍ਹਾਂ ਉਹਨਾਂ ਨੇ ਵੀ ਆਪਦੀ ਮਨੁੱਖਾ ਜਨਮ ਦੀ ਬਾਜੀ ਹਾਰ ਦਿੱਤੀ ਹੁੰਦੀ ਹੈ। ਊਠਤ ਬੈਠਤ ਹਰ ਗੁਣ ਗਾਵੈ, ਗੁਰ ਕਿੰਚਤ ਕਿਰਪਾ ਧਾਰੀ।
ਨਾਨਕ ਜਿਨ ਕੋ ਨਦਰ ਭਈ ਹੈ ਤਿਨ ਕੀ ਪੈਜ ਸਵਾਰੀ। ਕਹਿੰਦੇ ਹੇ ਨਾਨਕ, ਜਿਨ੍ਹਾਂ ਮਨੁੱਖਾਂ ਉੱਤੇ ਗੁਰੂ ਨੇ ਥੋੜ੍ਹੀ ਜਿਤਨੀ ਵੀ ਮਿਹਰ ਕਰ ਦਿੱਤੀ, ਉਹ ਫਿਰ ਉੱਠਦੇ ਬੈਠਦੇ ਭਾਵ ਹਰ ਵੇਲੇ ਪਰਮਾਤਮਾ ਦੇ ਗੁਣ ਗਾਉਂਦੇ ਰਹਿੰਦੇ ਹਨ। ਇਸ ਕਰਕੇ ਕਹਿੰਦੇ ਹੇ ਭਾਈ, ਜਿਨ੍ਹਾਂ ਉੱਤੇ ਗੁਰੂ ਪਰਮਾਤਮਾ ਦੀ ਮਿਹਰ ਦੀ ਨਿਗਾਹ ਹੋਈ, ਪਰਮਾਤਮਾ ਨੇ ਉਹਨਾਂ ਦੀ ਲੋਕ ਪਰਲੋਕ ਵਿੱਚ ਲਾਜ ਰੱਖ ਲਈ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਸਾਰਗ ਮਹੱਲਾ ਚੌਥਾ। ਹਰ ਹਰ ਅੰਮ੍ਰਿਤ ਨਾਮ ਦੇਹੁ ਪਿਆਰੇ, ਜਿਨ ਉਪਰ ਗੁਰਮੁਖ ਮਨ ਮਾਨਿਆ, ਤਿਨ ਕੇ ਕਾਜ ਸਵਾਰੇ। ਰਹਾਉ। ਤਾਂ ਸਤਿਗੁਰੂ ਪਾਤਸ਼ਾਹ ਫਿਰ ਫਰਮਾਨ ਕਰ ਰਹੇ ਹਨ ਕਿ ਹੇ ਪਿਆਰੇ ਗੁਰੂ, ਹੇ ਸਤਿਗੁਰੂ ਪਾਤਸ਼ਾਹ, ਮੈਨੂੰ ਪਰਮਾਤਮਾ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਬਖਸ਼, ਕਿਰਪਾ ਕਰ। ਫਰਮਾਨ ਕਰਦੇ ਹਨ, ਕਹਿੰਦੇ ਭਾਈ, ਜਿਨ੍ਹਾਂ ਮਨੁੱਖਾਂ ਉੱਤੇ ਗੁਰੂ ਦਾ ਮਨ ਪਤੀਜ ਜਾਂਦਾ ਹੈ, ਜਿਹਦੇ ਉੱਤੇ ਗੁਰੂ ਤਰੁੱਠ ਪੈਂਦੇ ਹਨ, ਪ੍ਰਸੰਨ ਹੋ ਜਾਂਦੇ ਹਨ, ਗੁਰੂ ਉਹਨਾਂ ਦੇ ਸਾਰੇ ਫਿਰ ਕੰਮ ਸਵਾਰ ਦਿੰਦਾ ਹੈ। ਫਿਰ ਅੱਗੇ ਫਰਮਾਨ ਹੈ, ਜੋ ਜਨ ਦੀਨ ਭਏ ਗੁਰ ਆਗੈ, ਤਿਨ ਕੇ ਦੂਖ ਨਿਵਾਰੇ। ਅਨਦਿਨ ਭਗਤ ਕਰੈ ਗੁਰ ਆਗੈ, ਗੁਰ ਕੈ ਸ਼ਬਦ ਸਵਾਰੇ। ਕਹਿੰਦੇ ਭਾਈ, ਜਿਹੜੇ ਮਨੁੱਖ ਨਿਮਾਣੇ ਹੋ ਕੇ ਗੁਰੂ ਦੇ ਦਰ 'ਤੇ ਢਹਿ ਪੈਂਦੇ ਹਨ, ਗੁਰੂ ਉਹਨਾਂ ਦੇ ਸਾਰੇ ਦੁੱਖ ਦੂਰ ਕਰ ਦਿੰਦਾ ਹੈ।
ਉਹ ਮਨੁੱਖ ਗੁਰੂ ਦੇ ਸਨਮੁਖ ਰਹਿ ਕੇ ਹਰ ਵੇਲੇ ਪਰਮਾਤਮਾ ਦੀ ਭਗਤੀ ਕਰਦੇ ਰਹਿੰਦੇ ਹਨ। ਗੁਰੂ ਦੇ ਸ਼ਬਦ ਦੀ ਬਰਕਤ ਨਾਲ ਉਹਨਾਂ ਦੇ ਜੀਵਨ ਸੋਹਣੇ ਬਣ ਜਾਂਦੇ ਹਨ। ਫਿਰ ਅੱਗੇ ਫਰਮਾਨ ਹੈ, ਹਿਰਦੈ ਨਾਮ ਅੰਮ੍ਰਿਤ ਰਸ ਰਸਨਾ, ਰਸ ਗਾਵੈ ਰਸ ਵਿਚਾਰੇ। ਗੁਰ ਪ੍ਰਸਾਦ ਅੰਮ੍ਰਿਤ ਰਸ ਚੀਨਿਆ, ਓਏ ਪਾਵੈ ਮੋਖ ਦੁਆਰੇ। ਕਹਿੰਦੇ ਹੇ ਭਾਈ, ਜਿਹੜੇ ਮਨੁੱਖ ਆਪਣੇ ਹਿਰਦੇ ਵਿੱਚ ਪਰਮਾਤਮਾ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਵਸਾਉਂਦੇ ਹਨ ਤੇ ਜੀਭ ਦੇ ਨਾਲ ਉਸ ਨੂੰ ਸਲਾਹੁੰਦੇ ਹਨ, ਸਿਮਰਦੇ ਹਨ, ਕਹਿੰਦੇ ਮਨ ਵਿੱਚ ਉਸ ਨੂੰ ਨਾਮ ਰਸ ਨੂੰ ਵਿਚਾਰਦੇ ਹਨ ਜਿਹੜੇ ਗੁਰੂ ਨੇ ਫਿਰ ਕਹਿੰਦੇ ਫਿਰ ਜਿਨ੍ਹਾਂ ਨੇ ਗੁਰੂ ਦੀ ਕਿਰਪਾ ਦੇ ਨਾਲ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਨੂੰ ਆਪਣੇ ਅੰਦਰੋਂ ਪਛਾਣ ਲਿਆ, ਉਹ ਮਨੁੱਖ ਵਿਕਾਰਾਂ ਤੋਂ ਖਲਾਸੀ ਪਾਉਣ ਦਾ ਦਰਵਾਜ਼ਾ ਲੱਭ ਲੈਂਦੇ ਹਨ। ਉਹ ਖਲਾਸੀ ਪਾਉਣ ਦਾ ਦਰਵਾਜ਼ਾ ਲੱਭ ਲੈਂਦੇ ਹਨ। ਪਾਵੈ ਮੋਖ ਦੁਆਰੇ। ਸਤਿਗੁਰ ਪੁਰਖ ਅਚਲ ਅਚੱਲਾ, ਮਤ ਜਿਸ ਦ੍ਰਿੜਤਾ ਨਾਮ ਆਧਾਰੇ। ਤਿਸ ਆਗੈ ਜੀਉ ਦੇਵੋ ਆਪਣਾ, ਹਉ ਸਤਿਗੁਰ ਕੈ ਬਲਿਹਾਰੇ। ਤਾਂ ਫਿਰ ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ, ਕਹਿੰਦੇ ਭਾਈ ਜਿਹੜਾ ਗੁਰੂ ਪੁਰਖ ਅਡੋਲ ਚਿੱਤ ਰਹਿਣ ਵਾਲਾ ਹੈ, ਜਿਸ ਦੀ ਮੱਤ ਵਿਕਾਰਾਂ ਦੇ ਟਾਕਰੇ ਤੇ ਸਦਾ ਅਹਿੱਲ ਰਹਿੰਦੀ ਹੈ, ਹਿਲਦੀ ਨਹੀਂ, ਡੋਲਦੀ ਨਹੀਂ, ਭਾਵ ਜਿਸ ਦੇ ਅੰਦਰ ਸਦਾ ਅਡੋਲਤਾ ਟਿਕੀ ਰਹਿੰਦੀ ਹੈ, ਜਿਸ ਨੂੰ ਸਦਾ ਹਰ ਨਾਮ ਦਾ ਸਹਾਰਾ ਹੈ, ਉਸ ਗੁਰੂ ਦੇ ਅੱਗੇ ਮੈਂ ਆਪਣੀ ਜਿੰਦ ਭੇਟ ਕਰਦਾ ਹਾਂ। ਉਸ ਗੁਰੂ ਤੋਂ ਮੈਂ ਸਦਾ ਸਦਕੇ ਜਾਂਦਾ ਹਾਂ, ਬਲਿਹਾਰਨੇ ਜਾਂਦਾ ਹਾਂ ਉਸ ਗੁਰੂ ਤੋਂ।
ਸਤਿਗੁਰ ਕੈ ਬਲਿਹਾਰੈ। ਫਿਰ ਅੱਗੇ ਫਰਮਾਨ ਹੈ, ਮਨਮੁਖ ਭਰਮ ਦੂਜੈ ਭਾਇ ਲਾਗੇ, ਅੰਤਰ ਅਗਿਆਨ ਗੁਬਾਰੇ। ਸਤਿਗੁਰ ਦਾਤਾ ਨਦਰ ਨ ਆਵੈ, ਨਾ ਉਰਵਾਰ ਨ ਪਾਰੇ। ਕਹਿੰਦੇ ਹੇ ਭਾਈ, ਗੁਰੂ ਵਾਲਾ ਪਾਸਾ ਛੱਡ ਕੇ ਤੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਮਾਇਆ ਵਾਲੀ ਦੌੜ ਭੱਜ ਦੇ ਕਾਰਨ ਮਾਇਆ ਦੇ ਮੋਹ ਦੇ ਵਿੱਚ ਹੀ ਫਸੇ ਰਹਿੰਦੇ ਹਨ। ਉਹਨਾਂ ਦੇ ਅੰਦਰੋਂ ਆਤਮਿਕ ਜੀਵਨ ਵੱਲੋਂ ਬੇਸਮਝੀ ਦਾ ਘੂਪ ਹਨੇਰਾ ਬਣਿਆ ਰਹਿੰਦਾ, ਅਗਿਆਨਤਾ ਦਾ ਹਨੇਰਾ ਬਣਿਆ ਰਹਿੰਦਾ। ਉਹਨਾਂ ਨੂੰ ਨਾਮ ਦੀ ਦਾਤ ਦੇਣ ਵਾਲਾ ਗੁਰੂ ਦਿਸਦਾ ਹੀ ਨਹੀਂ, ਜਿਹੜੇ ਆਪਦੇ ਮਨ ਦੇ ਪਿੱਛੇ ਤੁਰਦੇ ਆ। ਉਹ ਮਨੁੱਖ ਫਿਰ ਵਿਕਾਰਾਂ ਭਰੇ ਸੰਸਾਰ ਸਮੁੰਦਰ ਤੋਂ ਨਾ ਉਰਲੇ ਪਾਸੇ ਤੇ ਨਾ ਪਰਲੇ ਪਾਸੇ ਪਹੁੰਚ ਸਕਦੇ ਹਨ। ਸੰਸਾਰ ਸਮੁੰਦਰ ਦੇ ਵਿੱਚ ਹੀ ਗੋਤੇ ਖਾਈ ਜਾਂਦੇ ਰਹਿੰਦੇ ਹਨ। ਗੋਤੇ ਖਾਣ ਦਾ ਮਤਲਬ ਇੱਕ ਜੂਨ ਤੋਂ ਦੂਸਰੀ ਜੂਨ 'ਚ, ਦੂਸਰੀ ਤੋਂ ਤੀਸਰੀ, ਚੁਰਾਸੀ ਲੱਖ ਜੂਨਾਂ ਦੇ ਵਿੱਚ ਹੀ ਭਟਕਦੇ ਰਹਿੰਦੇ ਆ ਫਿਰ ਗੁਰੂ ਤੋਂ ਬਿਨਾਂ। ਫਿਰ ਅੱਗੇ ਫਰਮਾਨ ਹੈ, ਸਰਬੇ ਘਟ ਘਟ ਰਵਿਆ ਸੁਆਮੀ, ਸਰਬ ਕਲਾ ਕਲ ਧਾਰੀ। ਨਾਨਕ ਦਾਸਨ ਦਾਸ ਕਹਿਤ ਹੈ, ਕਰ ਕਿਰਪਾ ਲਿਹੁ ਉਬਾਰੀ। ਫਿਰ ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ ਹਨ, ਕਹਿੰਦੇ ਭਾਈ ਜਿਹੜਾ ਪਰਮਾਤਮਾ ਸਭਨਾਂ ਦੇ ਵਿੱਚ ਵਿਆਪਕ ਹੈ, ਮੌਜੂਦ ਹੈ, ਹਰੇਕ ਸਰੀਰ ਦੇ ਵਿੱਚ ਮੌਜੂਦ ਹੈ, ਘਟ ਘਟ ਦੇ ਵਿੱਚ ਵਸਿਆ ਹੋਇਆ ਜਿਹੜਾ, ਸਾਰੀਆਂ ਤਾਕਤਾਂ ਦਾ ਮਾਲਕ ਹੈ ਜਿਹੜਾ, ਆਪਣੀ ਸਤਾ ਦੇ ਨਾਲ, ਆਪਣੀ ਸੱਤਿਆ ਦੇ ਨਾਲ, ਸਤਾ ਦੇ ਨਾਲ, ਤਾਕਤ ਦੇ ਨਾਲ ਸ੍ਰਿਸ਼ਟੀ ਨੂੰ ਸਹਾਰਾ ਦੇ ਰਿਹਾ ਜਿਹੜਾ ਉਹ ਅਕਾਲ ਪੁਰਖ ਪਰਮੇਸ਼ਰ, ਉਸ ਦੇ ਦਰ 'ਤੇ ਉਸ ਦੇ ਦਾਸਾਂ ਦਾ ਦਾਸ ਨਾਨਕ ਬੇਨਤੀ ਕਰਦਾ ਹੈ, ਹੇ ਪ੍ਰਭੂ, ਮਿਹਰ ਕਰਕੇ ਮੈਨੂੰ ਇਸ ਸੰਸਾਰ ਸਮੁੰਦਰ ਤੋਂ ਬਚਾਈ ਰੱਖ। ਇਹ ਬੇਨਤੀ ਕਰਦਾ ਉਸ ਅਕਾਲ ਪੁਰਖ ਪਰਮੇਸ਼ਰ ਦੇ ਮੂਹਰੇ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਸਾਰਗ ਮਹੱਲਾ ਚੌਥਾ। ਗੋਬਿੰਦ ਕੀ ਐਸੀ ਕਾਰ ਕਮਾਈ, ਜੋ ਕਿਛ ਕਰੇ ਸੋ ਸਤ ਕਰ ਮਾਨਹੁ, ਗੁਰਮੁਖ ਨਾਮ ਰਹੋ ਲਿਵ ਲਾਏ। ਰਹਾਉ। ਨਹੀਂ ਭਾਈ, ਪਰਮਾਤਮਾ ਦੀ ਸੇਵਾ ਭਗਤੀ ਦੀ ਕਾਰ ਇਸ ਤਰ੍ਹਾਂ ਕਰਿਆ ਕਰ ਕਿ ਜੋ ਕੁਝ ਪਰਮਾਤਮਾ ਕਰਦਾ ਹੈ ਉਸ ਨੂੰ ਠੀਕ ਮੰਨਿਆ ਕਰ। ਇਹ ਨਾ ਕਰਿਆ ਕਰ ਵੀ ਇਹ ਨਾ ਕਿਹਾ ਕਰ ਵੀ ਇਹ ਗਲਤ ਹੋ ਗਿਆ, ਇਹ ਰੱਬ ਨੇ, ਉਹਨੇ ਪਰਮੇਸ਼ਰ ਨੇ ਗਲਤ ਕਰਤਾ ਹੈ, ਐਂ ਨਹੀਂ ਹੋਣਾ ਚਾਹੀਦਾ ਸੀ। ਕਹਿੰਦੇ ਜੋ ਕੁਛ ਪਰਮਾਤਮਾ ਕਰਦਾ ਹੈ ਉਹਨੂੰ ਠੀਕ ਮੰਨਿਆ ਕਰ ਅਤੇ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦੇ ਨਾਮ ਦੇ ਵਿੱਚ ਸੁਰਤ ਜੋੜੀ ਰੱਖਿਆ ਕਰ। ਫਿਰ ਅੱਗੇ ਫਰਮਾਨ ਹੈ, ਗੋਬਿੰਦ ਪ੍ਰੀਤ ਲੱਗੀ ਅਤ ਮੀਠੀ, ਅਵਰ ਵਿਸਰ ਸਭ ਜਾਏ। ਅਨਦਿਨ ਰਹਸ ਭਇਆ ਮਨ ਮਾਨਿਆ, ਜੋਤੀ ਜੋਤ ਮਿਲਾਏ। ਕਹਿੰਦੇ ਹੇ ਭਾਈ, ਜਿਸ ਮਨੁੱਖ ਨੂੰ ਆਪਣੇ ਮਨ ਵਿੱਚ ਪਰਮਾਤਮਾ ਦੀ ਪ੍ਰੀਤ ਬਹੁਤ ਮਿੱਠੀ ਲੱਗਦੀ ਹੈ, ਉਸ ਨੂੰ ਦੁਨੀਆ ਵਾਲੀ ਹੋਰ ਪ੍ਰੀਤ ਭੁੱਲ ਜਾਂਦੀ ਹੈ। ਫਿਰ ਉਸ ਦੇ ਅੰਦਰ ਹਰ ਵੇਲੇ ਆਤਮਿਕ ਆਨੰਦ ਬਣਿਆ ਰਹਿੰਦਾ ਹੈ। ਉਸ ਦਾ ਮਨ ਪ੍ਰਭੂ ਦੀ ਯਾਦ ਦੇ ਵਿੱਚ ਗਿੱਝ ਜਾਂਦਾ ਹੈ। ਉਸ ਦੀ ਜਿੰਦ ਪਰਮਾਤਮਾ ਦੀ ਜੋਤ ਨਾਲ ਇੱਕ ਮਿੱਕ ਹੋਈ ਰਹਿੰਦੀ ਹੈ। ਅੱਗੇ ਫਰਮਾਨ ਹੈ, ਜਬ ਗੁਣ ਗਾਏ ਤਬ ਹੀ ਮਨ ਤ੍ਰਿਪਤੈ, ਸਾਂਤ ਵਸੈ ਮਨ ਆਏ। ਗੁਰ ਕਿਰਪਾਲ ਭਏ ਤਬ ਪਾਇਆ, ਹਰ ਚਰਨੀ ਚਿਤ ਲਾਏ।
ਤਾਂ ਫਿਰ ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ ਹਨ, ਕਹਿੰਦੇ ਭਾਈ ਜਦੋਂ ਮਨੁੱਖ ਪ੍ਰਭੂ ਦੇ ਗੁਣ ਗਾਉਂਦਾ ਹੈ ਤਾਂ ਹੀ ਕਹਿੰਦੇ ਉਸ ਦਾ ਮਨ ਮਾਇਆ ਦੀਆਂ ਭੁੱਖਾਂ ਵੱਲੋਂ ਰੱਜ ਜਾਂਦਾ ਹੈ। ਫਿਰ ਉਹਨੂੰ ਮਾਇਆ ਦੀ ਭੁੱਖ ਨਹੀਂ ਰਹਿੰਦੀ। ਜਦੋਂ ਉਹਦੇ ਗੁਣ ਗਾਉਂਦਾ ਹੈ ਅਕਾਲ ਪੁਰਖ ਪਰਮੇਸ਼ਰ ਦੀ, ਉਸ ਦੇ ਮਨ ਵਿੱਚ ਸ਼ਾਂਤੀ ਆ ਵਸਦੀ ਹੈ, ਸ਼ਾਂਤ ਹੋ ਜਾਂਦਾ ਮਨ ਉਹਦਾ। ਸਤਿਗੁਰੂ ਜੀ ਜਦੋਂ ਉਸ ਉੱਤੇ ਫਿਰ ਦਇਆਵਾਨ ਹੁੰਦੇ ਹਨ ਤਾਂ ਫਿਰ ਕਹਿੰਦੇ ਉਹ ਮਨੁੱਖ ਪਰਮਾਤਮਾ ਦੇ ਚਰਨਾਂ ਦੇ ਵਿੱਚ ਚਿੱਤ ਜੋੜ ਕੇ ਤੇ ਪਰਮਾਤਮਾ ਦੇ ਨਾਲ ਮਿਲਾਪ ਹਾਸਲ ਕਰ ਲੈਂਦਾ ਹੈ। ਫਿਰ ਅੱਗੇ ਫਰਮਾਨ ਹੈ, ਮਤ ਪ੍ਰਗਾਸ ਭਈ ਹਰਿ ਧਿਆਇਆ, ਗਿਆਨ ਤਤ ਲਿਵ ਲਾਏ। ਅੰਤਰ ਜੋਤ ਪ੍ਰਗਟੀ ਮਨ ਮਾਨਿਆ, ਹਰ ਸਹਿਜ ਸਮਾਧ ਲਗਾਏ। ਕਹਿੰਦੇ ਹੇ ਭਾਈ, ਪਰਮਾਤਮਾ ਨੂੰ ਯਾਦ ਕਰਨ ਵਾਲਾ ਮਨੁੱਖ, ਉਹਦੇ ਵਿੱਚ ਉਹਦਾ ਜਿਹਨੂੰ ਮਿਲਾਪ ਹਾਸਲ ਹੋ ਜਾਂਦਾ ਹੈ। ਕਹਿੰਦੇ ਭਾਈ ਆਤਮਿਕ ਜੀਵਨ ਦੀ ਸੂਝ ਦੀ ਰਾਹੀਂ ਫਿਰ ਜਿਸ ਮਨੁੱਖ ਨੇ ਜਗਤ ਦੇ ਮਾਲਕ ਪ੍ਰਭੂ ਦੇ ਵਿੱਚ ਸੁਰਤ ਜੋੜ ਕੇ ਉਸ ਦਾ ਸਿਮਰਨ ਕੀਤਾ, ਉਸ ਦੀ ਮੱਤ ਦੇ ਵਿੱਚ ਆਤਮਿਕ ਜੀਵਨ ਦਾ ਚਾਨਣ ਹੋ ਗਿਆ, ਉਸ ਦੇ ਅੰਦਰ ਪ੍ਰਕਾਸ਼ ਹੋ ਗਿਆ, ਉਸ ਦੇ ਅੰਦਰ ਪਰਮਾਤਮਾ ਦੀ ਜੋਤ ਪ੍ਰਗਟ ਹੋ ਗਈ। ਆਤਮਿਕ ਅਡੋਲਤਾ ਦੀ ਰਾਹੀਂ ਪਰਮਾਤਮਾ ਦੀ ਯਾਦ ਦੇ ਵਿੱਚ ਮਨ ਇਕਾਗਰ ਕਰਕੇ ਉਸ ਦਾ ਮਨ ਉਸ ਦੀ ਯਾਦ ਦੇ ਵਿੱਚ ਗਿੱਝ ਗਿਆ। ਅੱਗੇ ਫਰਮਾਨ ਹੈ, ਹਿਰਦੈ ਕਪਟ ਨਿਤ ਕਪਟ ਕਮਾਵੈ, ਮੁਖਹੁ ਹਰ ਹਰ ਸੁਣਾਏ। ਅੰਤਰ ਲੋਭ ਮਹਾ ਗੁਬਾਰਾ, ਤੁਹ ਕੂਟੈ ਦੁਖ ਖਾਏ। ਪਰ ਕਹਿੰਦੇ ਹੇ ਭਾਈ, ਜਿਨ੍ਹਾਂ ਮਨੁੱਖਾਂ ਦੇ ਹਿਰਦੇ ਦੇ ਵਿੱਚ ਤਾਂ ਠੱਗੀ ਵਸਦੀ ਹੈ, ਅੰਦਰ ਤਾਂ ਠੱਗੀਆਂ ਮਾਰਨ ਦਾ ਸਿਸਟਮ ਚੱਲਦਾ ਹੈ। ਕਹਿੰਦੇ ਅੰਦਰ ਠੱਗੀ ਵਸਦੀ ਹੈ ਤੇ ਉਹ ਮਨੁੱਖ ਨਿਰਾ ਕਹਿੰਦੇ ਮੂੰਹੋਂ ਹਰ ਨਾਮ ਸੁਣਾ ਸੁਣਾ ਕੇ ਅੰਦਰੋਂ ਅੰਦਰ ਕਹਿੰਦੇ ਠੱਗੀ ਦਾ ਵਿਹਾਰ ਕਰਦੇ ਰਹਿੰਦੇ ਹਨ। ਜਿਵੇਂ ਆਮ ਕਹਾਵਤ ਹੈ, ਬਗਲ ਮੇ ਛੁਰੀ ਮੂੰਹ ਮੈਂ ਰਾਮ ਰਾਮ। ਨਹੀਂ, ਉਹ ਊਂ ਠੱਗੀਆਂ ਮਾਰਨੀਆਂ ਤੇ ਮੂੰਹ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ ਕਰਨਾ, ਧੋਖਾ ਕਰਨਾ, ਲੁੱਟਣਾ ਅੰਦਰੋਂ, ਤੇ ਮੂੰਹ ਦੇ ਵਿੱਚੋਂ ਬੜੇ ਵਾਹਿਗੁਰੂ ਵਾਹਿਗੁਰੂ ਕਰਨਾ ਕਰਦੇ ਰਹਿੰਦੇ ਨੇ। ਕਹਿੰਦੇ ਹੇ ਭਾਈ, ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਸਦਾ ਲੋਭ ਵਸਦਾ ਹੈ, ਉਸ ਦੇ ਹਿਰਦੇ ਵਿੱਚ ਮਾਇਆ ਦੇ ਮੋਹ ਦਾ ਘੂਪ ਹਨੇਰਾ ਬਣਿਆ ਰਹਿੰਦਾ ਹੈ। ਉਹ ਮਨੁੱਖ ਇਉਂ ਹੈ ਜਿਵੇਂ ਉਹ ਦਾਣਿਆਂ ਤੋਂ ਸੱਖਣੇ ਨਿਰੇ ਤੋਹ ਹੀ ਕੁੱਟਦਾ ਰਹਿੰਦਾ ਹੈ। ਮਤਲਬ ਦਾਣੇ ਹੋਣ ਹੀ ਨਾ, ਲਾਂਗਾ ਕੁੱਟਦਾ ਰਹੇ ਖਾਲੀ, ਤੋਹ ਕੁੱਟਣ ਦੀਆਂ ਖੇਚਲਾਂ ਸਹਾਰਦਾ ਰਹਿੰਦਾ ਹੈ। ਭਾਵ ਉਹਦੇ ਵਿੱਚੋਂ ਫਿਰ ਕੁਛ ਮਿਲਣਾ ਥੋੜ੍ਹੋਂ ਹੈ। ਕਹਿੰਦੇ ਬਸ ਇਹ ਹਸ਼ਰ ਹੁੰਦਾ ਉਹਦਾ। ਫਿਰ ਅੱਗੇ ਫਰਮਾਨ ਹੈ, ਜਬ ਸੁਪਰਸੰਨ ਭਏ ਪ੍ਰਭ ਮੇਰੇ ਗੁਰਮੁਖ ਪਰਚਾ ਲਾਏ। ਨਾਨਕ ਨਾਮ ਨਿਰੰਜਨ ਪਾਇਆ, ਨਾਮ ਜਪਤ ਸੁਖ ਪਾਏ। ਹੇ ਨਾਨਕ, ਜਦੋਂ ਮੇਰੇ ਪ੍ਰਭੂ ਜੀ ਕਿਸੇ ਮਨੁੱਖ ਉੱਤੇ ਬੜੇ ਪ੍ਰਸੰਨ ਹੁੰਦੇ, ਤਰੁੱਠ ਪੈਂਦੇ ਹਨ, ਤਾਂ ਫਿਰ ਕਹਿੰਦੇ ਉਹ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਤੇ ਪ੍ਰਭੂ ਜੀ ਨਾਲ, ਪਰਮੇਸ਼ਰ ਨਾਲ ਪਿਆਰ ਪਾਉਂਦਾ ਹੈ। ਤਾਂ ਫਿਰ ਉਹ ਮਾਇਆ ਦੇ ਮੋਹ ਤੋਂ ਨਿਰਲੇਪ ਕਰਨ ਵਾਲਾ ਹਰ ਨਾਮ ਮਨ ਵਿੱਚ ਵਸਾਉਂਦਾ ਹੈ ਅਤੇ ਨਾਮ ਜਪਦਿਆਂ ਆਤਮਿਕ ਆਨੰਦ ਮਾਣਦਾ ਫਿਰ ਉਹ, ਜਿਹਦੇ ਉੱਤੇ ਪ੍ਰਭੂ ਖੁਸ਼ ਹੁੰਦਾ ਫਿਰ ਉਹ ਫਿਰ ਇਸ ਤਰ੍ਹਾਂ ਕਰਦਾ, ਉਹਦਾ ਪਰਮਾਤਮਾ ਨਾਲ ਪਿਆਰ ਪੈਂਦਾ, ਉਹਦਾ ਨਾਮ ਜਪਦਾ, ਆਨੰਦ ਦੇ ਵਿੱਚ ਰਹਿੰਦਾ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਣਤਾਈਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।